ਭਾਵੁਕ ਕਾਫੀ ਹੋ ਗਏ ਤੁਸੀਂ ਕਿ ਜਸਵੰਤ ਸਿੰਘ ਖਾਲੜਾ ਬਾਰੇ।
ਮੇਰਾ ਕੋਈ ਫਿਲਮ ਦੇ ਨਾਲ ਨਿੱਜੀ ਰਾਬਤਾ ਜਾਂ ਵਾਸਤਾ ਨਹੀਂ ਹੈ। ਮੇਰਾ ਤਾਂ ਉਸ ਫਿਲਮ ਦੇ ਨਾਲ ਇਸ ਕਰਕੇ ਲਗਾਅ ਹੈ ਕਿ ਉਹ ਇਸ ਪੰਜਾਬ ਦੀ ਹੋਈ ਤਰਾਸਦੀ ਦੀ ਮੂੰਹ ਬੋਲਦੀ ਤਸਵੀਰ ਹੈ।
ਸਭ ਤੋਂ ਪਹਿਲਾਂ ਸਵਾਲ ਇਹੀ ਕਿ ਜਦੋਂ ਸਵੇਰੇ ਅੱਜ ਉੱਠੇ, ਦੇਖਿਆ ਟੀਜ਼ਰ ਰਿਲੀਜ਼ ਹੋ ਗਿਆ ਪਰ ਭਾਰਤ ਦੇ ਵਿੱਚ ਬੈਨ ਕਰਤੀ, ਕੀ ਮਨ ਚ ਆਇਆ?
ਦੇਖੋ, ਪਹਿਲੀ ਗੱਲ ਤਾਂ ਇਹ ਆ, ਤੁਸੀਂ ਬੜੀ ਅੱਛੀ ਗੱਲ ਕੀਤੀ ਹੈ ਕਿ ਜੀਵਨੀਆਂ ਤੇ ਜਿਹੜੀ ਹੈ ਇਤਿਹਾਸ ਵੀ ਲਿਖਿਆ ਜਾਣਾ ਚਾਹੀਦਾ। ਆਧੁਨਿਕ ਜਿਹੜਾ ਪ੍ਰਚਾਰ ਸਾਧਨ ਹੈ ਉਹ ਫਿਲਮਾਂ ਵਾ, ਉਹਦੇ ਵਿੱਚ ਉਹਨਾਂ ਦਾ ਜ਼ਿਕਰ ਹੋਣਾ ਚਾਹੀਦਾ।
ਜੀ।
ਉਹ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਦੇਖੀਏ ਕਿ ਜਸਵੰਤ ਸਿੰਘ ਖਾਲੜਾ ਕੌਣ ਨੇ। ਜਸਵੰਤ ਸਿੰਘ ਖਾਲੜਾ ਇੱਕ ਹਿਊਮਨ ਰਾਈਟਸ ਦੀ ਗੱਲ ਕਰਦੇ ਨੇ ਤੇ ਮਨੁੱਖੀ ਹੱਕਾਂ ਦੀ ਗੱਲ ਕਰਨ ਦਾ ਅਧਿਕਾਰ ਸਾਨੂੰ ਸਾਡਾ ਸੰਵਿਧਾਨ ਦਿੰਦਾ।
ਜੀ।
ਦੇਸ਼ ਲੋਕਤੰਤਰ ਦੇਸ਼ ਹੈ, ਅਸੀਂ ਸੰਵਿਧਾਨ ਨੂੰ ਸਭ ਤੋਂ ਵੱਡਾ ਮੰਨਦੇ ਹਾਂ। ਕੋਈ ਪਾਰਟੀ ਉਹਨੂੰ ਜਿਹੜੀ ਸੰਵਿਧਾਨ ਦੀ ਕਿਤਾਬ ਨੂੰ ਦਿਖਾ ਕੇ ਵੋਟਾਂ ਲੈਂਦੀ ਹੈ, ਕੋਈ ਕਹਿੰਦੇ ਜੀ ਵੀ ਸੰਵਿਧਾਨ ਸਾਡਾ ਜਿਹੜਾ ਇਹ ਸਾਡਾ ਧਾਰਮਿਕ ਗ੍ਰੰਥ ਹੈ। ਕਹਿਣ ਨੂੰ ਠੀਕ ਹੈ, ਪਰ ਮੈਂ ਇਹ ਸਮਝਦਾ ਕਿ ਜਿਹੜੇ ਲੋਕ ਸੰਵਿਧਾਨ ਦੇ ਲਈ, ਉਹਨੂੰ ਕਾਇਮ ਕਰਨ ਦੇ ਲਈ, ਮਨੁੱਖੀ ਹੱਕਾਂ ਦੇ ਲਈ ਆਪਣੀ ਕੁਰਬਾਨੀ ਦੇ ਦਿੰਦੇ ਨੇ, ਜਦੋਂ ਕਿ ਉਹਨੂੰ ਪਤਾ ਸੀ ਕਿ ਮੈਨੂੰ ਮਾਰ ਦਿੱਤਾ ਜਾਏਗਾ,
ਜੀ।
ਪਰ ਉਹ ਆਪਣੇ ਮਿਸ਼ਨ ਦੇ ਵਿੱਚ
ਇਮੋਸ਼ਨਲ ਹੋ ਗਏ ਤੁਸੀਂ।
ਕਾਇਮ ਰਿਹਾ। ਉਸ ਬੰਦੇ ਦੀ ਕੀਤੀ ਗੱਲ ਨੂੰ ਅੱਜ ਅਸੀਂ ਸੈਂਸਰ ਬੋਰਡ ਦੇ ਰਾਹੀਂ ਇਸ ਦੇਸ਼ ਵਿੱਚ ਲਾਗੂ ਨਹੀਂ ਹੋਣ ਦੇ ਰਹੇ। ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਦੁਨੀਆ ਦੇ ਵਿੱਚ ਉਹ ਜਾਰੀ ਹੋਏਗੀ ਤੇ ਸਾਡੇ ਦੇਸ਼ ਵਿੱਚ, ਕਿਉਂਕਿ ਬਹੁਤ ਵੱਡੀ ਘਟਨਾ ਇੱਕ ਇਸ ਦੇਸ਼ ਦੇ ਅੰਦਰ ਇੱਕ ਬਹੁਤ ਵੱਡੀ ਘਟਨਾ ਹੈ ਕਿ ਪੰਜਾਬ ਇੱਕ ਛੋਟਾ ਜਿਹਾ ਸੂਬਾ ਜਿਹਦੇ ਵਿੱਚ ਥੋੜ੍ਹੇ ਸਮੇਂ ਦੇ ਅੰਦਰ 25,000 ਲੋਕ ਜਿਹੜੇ ਆ ਚੁੱਕ ਲਏ ਗਏ।
ਜੀ।
ਸੋ ਇਹ ਜਿਹੜੀ ਗੱਲ ਆ, ਦੇਖੋ ਜਸਵੰਤ ਸਿੰਘ ਖਾਲੜਾ ਜੀ ਨੇ ਇਹ ਗੱਲ ਚੁੱਕੀ ਕਿ ਜਿਹੜੇ ਲੋਕਾਂ ਨੂੰ ਚੁੱਕ ਲਿਆ ਗਿਆ, ਜਿਹੜੇ ਹਸਪਤਾਲਾਂ 'ਚ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ, ਉਹ ਸਾਰੇ ਅੰਕੜੇ ਨੇ।
ਜੀ। ਜੀ।
ਮੈਂ ਤੁਹਾਡੇ ਦੁਆਰਾ ਜਾਣਕਾਰੀ ਇਹ ਦੱਸਣੀ ਚਾਹੁੰਦਾ, ਮੇਰਾ ਕੋਈ ਫਿਲਮ ਦੇ ਨਾਲ ਨਿੱਜੀ ਰਾਬਤਾ ਜਾਂ ਵਾਸਤਾ ਨਹੀਂ ਹੈ। ਮੇਰਾ ਤਾਂ ਉਸ ਫਿਲਮ ਦੇ ਨਾਲ ਇਸ ਕਰਕੇ ਲਗਾਅ ਹੈ ਕਿ ਉਹ ਇਸ ਪੰਜਾਬ ਦੀ ਹੋਈ ਤਰਾਸਦੀ ਦੀ ਮੂੰਹ ਬੋਲਦੀ ਤਸਵੀਰ ਆ।
ਬਿਲਕੁਲ।
ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਇਹ ਜਿੰਨੇ ਅੰਕੜੇ ਇਸ ਫਿਲਮ ਦੇ ਵਿੱਚ ਦਿੱਤੇ ਗਏ ਆ, ਉਹ ਸਾਰੇ ਅੰਕੜੇ ਸਰਕਾਰੀ ਅੰਕੜੇ ਨੇ, ਜਿਵੇਂ ਕੋਰਟਾਂ ਦੇ ਵਿੱਚ ਬਿਆਨ ਹੋਏ ਨੇ, ਸੁਪਰੀਮ ਕੋਰਟ ਦੇ ਵਿੱਚ ਹੋਏ ਨੇ, ਜਾਂ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਫੋਟੋ ਸਟੇਟਾਂ ਨੇ, ਹਸਪਤਾਲਾਂ ਦੇ ਵਿੱਚ ਜਿਹੜੇ ਪੋਸਟਮਾਰਟਮ ਹੋਏ ਨੇ ਉਹ ਨੇ।
ਜੀ।